ਆ ਸਾਡੇ ਨੌਜਵਾਨਾਂ ਨੇ ਇੱਕ ਅੱਜ ਮਿਸਾਲ ਕਾਇਮ ਕਰਤੀ, ਸਰਕਾਰਾਂ ਨੂੰ ਦੱਸਤਾ ਜਿਹੜੇ ਸਾਨੂੰ ਬਦਨਾਮ ਕਰਦੇ ਨੇ, ਪੰਜਾਬ ਦੇ ਮੁੰਡੇ ਨਸ਼ੇੜੀ ਹੋ ਗਏ, ਇਹ ਨਸ਼ਾ ਕਰਨ ਲੱਗ ਗਏ, ਇਹ ਉੜਤਾ ਪੰਜਾਬ, ਇਹ ਫਲਾਨਾ ਪੰਜਾਬ। ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਵੀ ਆਹ ਆਇਓ ਪੰਜਾਬ।
ਆ
ਕਦੇ ਧਾੜਵੀਆਂ ਦਾ ਮੁਕਾਬਲਾ ਕਰਦੀ ਰਹੀ ਹੈ ਨਾ, ਅੱਜ ਫੇਰ ਧਾੜਵੀਆਂ ਦਾ ਮੁਕਾਬਲਾ ਕਰਨ ਲਈ ਬਾਹਰ ਨਿਕਲੇ ਖੜੇ ਨੇ।
ਹੂੰ ਹੂੰ
ਹੋ ਸਕਦਾ ਉਹ ਤਾਕਤਾਂ ਇਹਨਾਂ ਨੂੰ ਲੱਕ ਤੋੜ ਕੇ ਕਿ ਇਸ ਤਰ੍ਹਾਂ ਇਹ ਜ਼ਮੀਨਾਂ ਨਹੀਂ ਛੱਡਦੇ, ਇਹਨਾਂ ਦਾ ਆਰਥਿਕ ਲੱਕ ਤੋੜ ਲਓ ਤਾਂ ਕਿ ਜ਼ਮੀਨਾਂ ਦੇਣ ਲਈ ਵੈਸੇ ਹੀ ਮਜਬੂਰ ਹੋ ਜਾਣ। ਇਹ ਸਰਕਾਰਾਂ ਦੀਆਂ ਸਾਜ਼ਿਸ਼ਾਂ ਹੋ ਸਕਦੀਆਂ। ਤੇ ਕਿਹੜਾ ਨੇ ਕਿਹਾ ਸੀਗਾ ਕਿ ਮੈਂ ਪੰਜਾਬ ਦੇ ਅੰਦਰ ਐਸੇ ਹਾਲਾਤ ਬਣਾ ਦੂੰਗਾ ਕਿ ਲੋਕਾਂ ਨੂੰ ਧਰਨੇ ਦੇਣ ਦੀ ਲੋੜ ਨਹੀਂ ਪੈਣੀ। ਲੋਕਾਂ ਦੇ ਸਮਝਣ 'ਚ ਫਰਕ ਇੱਥੇ ਜ਼ਰੂਰ ਰਹਿ ਗਿਆ ਕਿ ਇਹਨੂੰ ਇਹਨੇ ਤਾਂ ਅਸਲ ਇਹ ਕਿਹਾ ਸੀਗਾ ਕਿ ਮੈਂ ਲੋਕਾਂ ਨੂੰ ਕੁੱਟੂੰਗਾ ਹੀ ਇੰਨੇ ਕਿ ਤੁਸੀਂ ਧਰਨੇ ਲਾਉਣ ਦੀ ਹਿੰਮਤ ਨਹੀਂ ਕਰੋਗੇ।
ਹਿੰਮਤ ਨਹੀਂ ਕਰੋਗੇ।
ਕਿ ਜਿਹੜਾ ਦੂਜਿਆਂ ਨੂੰ ਕਹਿੰਦਾ ਸੀ ਕਿ ਇਹਨਾਂ ਤੇ ਸਵਾਲ ਕਰੋ, ਉਹ ਭਾਈ ਅੱਜ ਤੇਰੇ ਤੋਂ ਸਵਾਲ ਜੇ ਕੋਈ ਕਰਦਾ ਹੈ ਤਾਂ ਤੂੰ ਫਿਰ ਅਗਲੇ ਨੂੰ ਕੀ ਪੁੱਛਦਾ ਹੈ? ਪੱਤਰਕਾਰ ਨੂੰ ਪੁੱਛਦਾ ਹੈ।
ਹੂੰ
ਸਾਡਾ ਮੁੱਖ ਮੰਤਰੀ ਕਹਿੰਦਾ ਤੁਸੀਂ ਇਹਨਾਂ ਦੇ ਸਮੇਂ ਦੇ ਵਿੱਚ ਕੰਮ ਕੋਈ ਵਿਕਾਸ ਕਾਰਜ ਕੋਈ ਹੋਇਆ ਨਹੀਂ ਤੇ ਕਰਜ਼ਾ ਵਧ ਗਿਆ ਦੇ ਸਟੇਟ ਦੇ ਸਿਰ।
ਅਕਾਲ ਚੈਨਲ ਨਾਲ ਜੁੜੇ ਹੋ ਤੁਸੀਂ, ਦਾਸ ਤਜਿੰਦਰ ਸਿੰਘ। ਅੱਜ ਪਿੰਡ ਧਰਮਕੋਟ ਦੇ ਵਿੱਚ ਆ, ਧਰਮਕੋਟ ਪੱਤਣ। ਜਦੋਂ ਆਪਾਂ ਰਮਦਾਸ ਤੋਂ ਜਾਂਦੇ ਆ ਡੇਰਾ ਬਾਬਾ ਨਾਨਕ ਨੂੰ ਤੇ ਰਸਤੇ ਦੇ ਵਿੱਚ ਧਰਮਕੋਟ ਪੱਤਣ ਆਉਂਦਾ। ਮੇਰੇ ਪਿੱਛੇ ਤੁਸੀਂ ਟਰੈਕਟਰ ਦੀਆਂ ਆਵਾਜ਼ਾਂ ਵੀ ਸੁਣਦੇ ਹੋਵੋਗੇ, ਸ਼ਾਇਦ ਡਿਸਟਰਬੈਂਸ ਲੱਗਦੀ ਹੋਊਗੀ, ਪਰ ਇਹ ਸੇਵਾਵਾਂ ਚੱਲ ਰਹੀਆਂ। ਬਹੁਤਾਤ ਟਰੈਕਟਰ ਕੇਵਲ ਮਾਝਾ ਹੀ ਨਹੀਂ, ਮਾਲਵਾ, ਦੁਆਬਾ ਤੇ ਪੁਆਧ ਇਸ ਇਲਾਕੇ ਦੇ ਵਿੱਚ ਜਿੱਥੇ ਪਾਣੀ ਨੇ ਹੜ੍ਹ ਲਿਆਂਦਾ, ਉਹ ਅੱਜ ਸੇਵਾਵਾਂ ਦਾ ਵੀ ਹੜ੍ਹ ਆਇਆ ਪਿਆ। ਤਕਰੀਬਨ ਅਸੀਂ ਕੋਸ਼ਿਸ਼ਾਂ ਕਰ ਰਹੇ ਹਾਂ ਜਿੱਥੇ ਅਕਾਲ ਏਡ ਵੱਲੋਂ ਕੋਈ ਸੇਵਾਵਾਂ ਕੀਤੀਆਂ ਜਾਂਦੀਆਂ, ਅਕਾਲ ਚੈਨਲ ਇਹਨਾਂ ਲੋਕਾਂ ਦੀ ਆਵਾਜ਼ ਵੀ ਬਣਿਆ। ਅੱਜ ਸਾਡੇ ਨਾਲ ਉਹ ਸ਼ਖਸੀਅਤ ਮੌਜੂਦ ਆ, ਤੁਸੀਂ ਹਰ ਧਰਨੇ ਤੇ ਵੇਖਿਆ, ਤੁਸੀਂ ਦਿੱਲੀ ਅੰਦੋਲਨ ਦੇ ਵਿੱਚ ਉਹਨਾਂ ਨੂੰ ਦੇਖਿਆ, ਵੱਡੇ ਪੱਧਰ ਦਾ ਯੋਗਦਾਨ ਸੀ ਅੰਦੋਲਨਾਂ ਦੇ ਵਿੱਚ। ਤੇ ਥੋੜਾ ਦਿਨ ਪਹਿਲੋਂ ਜਦੋਂ ਸ਼ੰਭੂ ਤੇ ਖਨੌਰੀ ਦੇ ਵਿੱਚ ਵੱਡੇ ਮੋਰਚੇ ਲੱਗੇ ਸੀ, ਇੱਕ ਪਾਸੇ ਸ਼ੰਭੂ, ਦੂਜੇ ਪਾਸੇ ਖਨੌਰੀ, ਤੇ ਖਦੇੜਨ ਦੇ ਵਿੱਚ ਸਰਕਾਰ ਦਾ ਵੱਡਾ ਯੋਗਦਾਨ ਸੀ। ਉਹ ਮੋਰਚਿਆਂ ਦੀ ਆਵਾਜ਼ ਬਣੇ ਹੋਏ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਸਾਡੇ ਨਾਲ ਆ। ਡੱਲੇਵਾਲ ਸਾਹਿਬ, ਗੁਰਫਤਿਹ ਸਾਂਝ ਕਰਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡੱਲੇਵਾਲ ਸਾਹਿਬ, ਤੁਸੀਂ ਮਾਝੇ ਚ ਆਏ ਹੋ ਅੱਜ, ਇਲਾਕਾ ਤੁਸੀਂ ਸਾਰਾ ਹੀ ਵੇਖ ਰਹੇ ਸੀ, ਤੁਹਾਡੇ ਤਸਵੀਰਾਂ ਦੱਸਦੀਆਂ ਜਿੱਥੇ ਵੀ ਜਾਂਦੇ ਹੋ ਤੁਸੀਂ, ਕਿਵੇਂ ਦਾ ਮੰਜ਼ਰ ਵੇਖਿਆ ਪੰਜਾਬ ਦਾ, ਕਿਵੇਂ ਚੱਲ ਰਹੀਆਂ ਸੇਵਾਵਾਂ?
ਦੇਖੋ, ਮੈਨੂੰ ਇਹ ਲੱਗਦਾ ਕਿ ਜਿੱਡਾ ਵੱਡਾ ਹੈ ਲੋਕਾਂ ਨੇ, ਲੋਕਾਂ ਦੇ ਉੱਤੇ ਵਕਤ ਆਇਆ ਸੀ, ਤਕਲੀਫ ਆਈ ਸੀ, ਉਨਾ ਹੀ ਵੱਧ ਚੜ੍ਹ ਕੇ ਲੋਕਾਂ ਨੇ ਇਹਦੇ ਨਾਲ ਅੱਗੋਂ ਫਾਈਟ ਕੀਤਾ ਹੈ।
ਹੂੰ
ਸਰਕਾਰ ਨੂੰ ਇਸ ਗੱਲ ਤੋਂ ਸਮਝ ਲੈਣਾ ਚਾਹੀਦਾ ਹੈ ਕਿ ਜਿਹੜਾ ਸਾਡੀ ਕੌਮ ਦਾ ਵਿਰਸਾ ਹੈ, ਸਾਡੀ ਕੌਮ ਦਾ ਇਤਿਹਾਸ ਹੈ। ਉਸ ਵੇਲੇ ਧਾੜਵੀਆਂ ਨਾਲ ਇਸ ਖਿੱਤੇ ਨੇ ਅੱਗੇ ਟੱਕਰ ਲਈ ਹੈ, ਪਰਵਾਹ ਨਹੀਂ ਕੀਤੀ ਕਿ ਅੱਗੋਂ ਕਿੱਡੀ ਵੱਡੀ ਫੌਜ ਹੈ, ਉਹਦੀ ਪਰਵਾਹ ਨਹੀਂ ਕੀਤੀ, ਟੱਕਰ ਲਈ।
ਹੂੰ ਹੂੰ
ਆਪਣੇ ਕੋਲੇ ਇਤਿਹਾਸ ਗਵਾਹ ਹੈ ਕਿ ਜਦੋਂ ਦਿੱਲੀ ਵਾਲੀ ਸਾਈਡ ਤੋਂ ਜਾਂ ਇਹ ਕਹਿ ਲਓ ਦੱਖਣ ਦੀ ਸਾਈਡ ਤੋਂ ਲੁਟੇਰੇ ਲੁੱਟ ਕੇ, ਧਨ ਲੁੱਟ ਕੇ ਜਦੋਂ ਵਾਪਸ ਜਾਂਦੇ ਸੀਗੇ ਨਾ ਅਬਦਾਲੀ ਵਰਗੇ, ਉਹਨਾਂ ਨੂੰ ਵੀ ਇੱਥੇ ਰੋਕ ਲਿਆ ਜਾਂਦਾ ਸੀ ਕਿਤੇ ਨਾ ਕਿਸੇ ਪੁਆਇੰਟ ਦੇ ਉੱਤੇ ਕਿ ਤੂੰ ਨਹੀਂ ਜਾ ਸਕਦੀ। ਉਹ ਥੋੜਾ ਜਿਹਾ ਪੋਲਿਟਿਕਸ ਵੀ ਆ ਜਾਂਦੀ ਹੈ ਵਿੱਚ, ਰਾਜਨੀਤੀਆਂ ਵੀ ਘੁਸਦੀਆਂ ਰਹਿੰਦੀਆਂ ਇਹਨਾਂ ਦੇ।
ਹੂੰ ਹੂੰ ਕੁਸਤੀਆਂ, ਹਾਂ ਬਿਲਕੁਲ।
ਯਾਰ ਅੱਜ ਲੋਕਾਂ ਦੀ ਮਰਿਆਂ ਦੀ ਸੇਵਾ ਕਰਨੀ ਹੈ, ਮਦਦ ਕਰਨੀ ਹੈ, ਇਹਨਾਂ ਦੀ ਮਦਦ ਕਰ ਲਓ।
ਹੂੰ
ਰਾਜਨੀਤੀ ਬਥੇਰਾ ਟਾਈਮ ਹੈਗਾ, ਕਰ ਲਿਓ ਜੇ।
ਹੂੰ
ਕੀ ਕੀ ਫਰਕ ਪੈਂਦਾ ਜੇ ਹੁਣ ਆਹ ਮੈਂ ਕਹਾਂ ਵੀ ਆਹ ਤਾਂ ਮੈਂ ਕਰਨਾ ਹੈ। ਸਾਡੀ ਭਾਵਨਾ ਇਹ ਹੋਣੀ ਚਾਹੀਦੀ ਹੈ ਵੀ ਸਾਰੇ ਕਰੋ।
ਆ ਪਿੱਛੇ ਕਰ ਦੇ।
ਆਹ ਮੁੰਡਾ ਸਾਡਾ ਇੱਥੇ ਖੜਾ ਹੈ ਗੁਰਵਿੰਦਰ,
ਹੂੰ ਹੂੰ ਹੂੰ
ਗੱਡੀ ਤੁਹਾਡੀ ਲੱਗੀ ਉਹਦੇ ਟਰੈਕਟਰ।
ਇਹ ਸਾਡੇ ਲੁਧਿਆਣੇ ਤੋਂ ਪ੍ਰਧਾਨ ਜੀ ਨੇ।
ਆਪਣੀ ਗੱਡੀ ਤੇ ਬੋਰਡ ਲੱਗਾ ਹੋਇਆ।
ਇਹਨਾਂ ਨੇ ਜ਼ਿੰਮੇਵਾਰੀ ਚੱਕੀ ਵੀ ਪ੍ਰਧਾਨ ਜੀ ਮੈਂ ਲਾਉਣਾ ਇੱਥੇ ਟਰੈਕਟਰ।
ਇੱਧਰ ਆ ਜਾਓ ਵੀਰ ਜੀ, ਇੱਧਰ ਆਓ।
ਜਦੋਂ ਅਸੀਂ ਪਰਸੋਂ
ਹੂੰ ਹੂੰ
ਆਏ ਇੱਥੇ, ਮੈਂ ਕਿਹਾ ਵੀ ਇਹਨਾਂ ਨੂੰ ਇੱਥੇ ਦਿਓ ਯਾਰ ਮਦਦ, ਚਲਾਓ ਕੰਮ ਇੱਥੇ।
ਹੂੰ ਹੂੰ ਪਿੱਛੇ ਕਰ ਲੈ। ਅੱਛਾ।
ਇਹ ਮੁੰਡਾ ਕਹਿੰਦਾ ਵੀ ਪ੍ਰਧਾਨ ਜੀ ਮੈਂ ਲਾਉਣਾ ਹੈ, ਅਸੀਂ ਆਪਦੇ ਹੀ ਆਪ ਹੀ ਸਾਰਾ ਕੋਈ ਪ੍ਰਬੰਧ ਕਰਾਂਗੇ, ਤੇਲ ਦਾ ਪ੍ਰਬੰਧ ਵੀ ਕਰਾਂਗੇ ਤੇ ਅਸੀਂ ਕਰਦੇ ਹਾਂ ਸੇਵਾ।
ਹੂੰ
ਇਸ ਆਪਣੀ ਜਥੇਬੰਦੀ ਦੇ ਵੀਰ ਨੌਜਵਾਨ ਗੁਰਵਿੰਦਰ ਸਿੰਘ ਲੁਧਿਆਣੇ ਡਿਸਟ੍ਰਿਕਟ ਤੋਂ ਬਲਾਕ ਦੇ ਪ੍ਰਧਾਨ ਨੇ ਸਾਡੇ। ਇਹਨੇ ਆ ਕੇ ਜ਼ਿੰਮੇਵਾਰੀ ਚੱਕ ਲਈ, ਕੰਮ ਉੱਤੇ ਸ਼ੁਰੂ ਕਰ ਲਿਆ।
ਹੂੰ
ਅੱਜ ਤੁਸੀਂ ਅਨੁਮਾਨ ਲਾ ਕੇ ਦੇਖੋ, ਇਹਨਾਂ ਨੂੰ ਕੋਈ ਨਹੀਂ ਆਵਾਜ਼ ਮਾਰ ਕੇ ਲਿਆਇਆ, ਨਾ ਇਹਨਾਂ ਦਾ ਕੋਈ ਲਾਲਚ ਹੈ। ਇਹ ਸਰਦਾਰ ਜੀ ਖੜੇ ਨੇ, ਸਿਆਣੀ ਉਮਰ ਦੇ ਨੇ, ਚਾਲੀ ਕਿੱਲੇ ਜ਼ਮੀਨ ਦੇ ਮਾਲਕ ਨੇ, ਅੱਜ ਇੱਥੇ ਵੀ ਸੇਵਾ ਕਰਨ ਆਏ ਖੜੇ ਨੇ।
ਹੂੰ ਬਿਲਕੁਲ। ਮੈਂ ਹੁਣੇ ਨੌਜਵਾਨਾਂ ਨਾਲ ਗੱਲ ਹੋਈ ਸੀ, ਉਹ ਨਾ ਦੱਸ ਰਹੇ ਸੀ, ਕਹਿੰਦੇ ਕਿ ਗਰੁੱਪ ਬਣਿਆ ਵੀਰਾਂ ਦਾ, ਉਹ ਫਤਿਹਗੜ੍ਹ ਸਾਹਿਬ ਤੋਂ ਆਏ ਆ।
ਠੀਕ ਹੈ ਨਾ?
ਉਹ ਕਹਿੰਦੇ ਟਰੈਕਟਰ ਲੈ ਕੇ ਆ ਗਏ ਆ, ਸਾਨੂੰ ਲੱਗਾ ਕਿ ਗਰੁੱਪ ਬਣਿਆ ਵਾ, ਜਾ ਕੇ ਸੇਵਾ ਕਰਨੀ ਆ। ਤੇ ਉਹ ਵੀ ਇਹਨਾਂ ਟਰੈਕਟਰਾਂ ਦੀ ਸੇਵਾਵਾਂ ਚੱਲ ਰਹੀਆਂ ਉਹਨਾਂ ਦੀਆਂ ਵੀ, ਬੜੇ ਵੱਡੇ ਪੱਧਰ ਦੀਆਂ ਸੇਵਾਵਾਂ ਵਾ। ਨੌਜਵਾਨ ਪੀੜ੍ਹੀ ਨੂੰ ਸਲਾਮ ਆ ਇਸ ਟਾਈਮ, ਜੇ ਆਪਾਂ ਜੋ ਸੰਭਾਲ ਲਿਆ ਇਹਨਾਂ ਨੇ।
ਮੈਂ ਹੋਰ ਕਹਿਣਾ ਚਾਹੂੰਗਾ ਇਹਦੇ ਤੇ ਇੱਕ ਹੋਰ ਵੀ ਗੱਲ ਕਹਾਂ ਹੈ।
ਹੂੰ ਹੂੰ
ਆ ਸਾਡੇ ਨੌਜਵਾਨਾਂ ਨੇ ਇੱਕ ਅੱਜ ਮਿਸਾਲ ਕਾਇਮ ਕਰਤੀ, ਸਰਕਾਰਾਂ ਨੂੰ ਦੱਸਤਾ ਜਿਹੜੇ ਸਾਨੂੰ ਬਦਨਾਮ ਕਰਦੇ ਨੇ,
ਹੂੰ
ਰੋਜ਼ ਸਾਨੂੰ ਬਦਨਾਮ ਕਰਦੇ ਨੇ, ਪੰਜਾਬ ਦੇ ਮੁੰਡੇ ਨਸ਼ੇੜੀ ਹੋ ਗਏ, ਇਹ ਨਸ਼ਾ ਕਰਨ ਲੱਗ ਗਏ, ਇਹ ਉੜਤਾ ਪੰਜਾਬ, ਇਹ ਫਲਾਨਾ ਪੰਜਾਬ। ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਵੀ ਆਹ ਆਇਓ ਪੰਜਾਬ, ਆਇਓ ਪੰਜਾਬ।
ਆਹ ਦੇਖ ਲਓ, ਆਹ ਦੇਖ ਲਓ ਪੰਜਾਬ।
ਇਹ ਉਹੀ ਉਹੀ ਵਿਰਸਾ, ਉਹੀ ਵਿਰਾਸਤ, ਉਹੀ ਸੋਚ ਜਿਹੜੀ ਕਦੇ ਧਾੜਵੀਆਂ ਨੂੰ, ਮੈਂ ਫੇਰ ਦੁਬਾਰਾ ਰਿਪੀਟ ਕਰ ਦਿਆਂ ਗੱਲ, ਕਦੇ ਧਾੜਵੀਆਂ ਦਾ ਮੁਕਾਬਲਾ ਕਰਦੀ ਰਹੀ ਹੈ ਨਾ, ਅੱਜ ਫੇਰ ਧਾੜਵੀਆਂ ਦਾ ਮੁਕਾਬਲਾ ਕਰਨ ਲਈ ਬਾਹਰ ਨਿਕਲੇ ਖੜੇ ਨੇ, ਮੈਦਾਨ 'ਚ ਨੇ।
ਹੂੰ ਹੂੰ ਇਸ
ਇੰਨੇ ਇੰਨੇ ਟਰੈਕਟਰ ਮੇਰਾ ਖਿਆਲ ਚਾਰੀ ਥਾਈਂ ਚੱਲੀ ਜਾਂਦੇ ਆ।
ਇਸ ਵਾਰ ਧਾੜਵੀ ਕਿਹਨੂੰ ਕਹਿ ਰਹੇ ਹੋ ਤੁਸੀਂ ਹੁਣ?
ਇਸ ਵਾਰ ਮੈਂ ਕਲੀਅਰ ਕੱਟ ਕਹੂੰਗਾ, ਮੈਂ ਹਾਂ ਹਕੂਮਤ ਨੇ ਜੋ ਮੈਂ ਕਹਿ ਰਿਹਾ ਧਾੜਵੀ ਉਹ ਵੀ ਸੁਣ ਲਿਓ।
ਹਕੂਮਤ ਨੂੰ? ਹੂੰ ਹੂੰ
ਅਸੀਂ ਬਾਰ-ਬਾਰ ਇਹ ਮੰਗ ਕਰ ਰਹੇ ਹਾਂ ਕਿ ਭਾਈ ਇਹਦੀ ਜੁਡੀਸ਼ੀਅਲੀ ਜਾਂਚ ਹੋਵੇ, ਕੌਣ ਗੁਨਾਹਗਾਰ ਹੈ, ਪਾਣੀ ਕਿਉਂ ਆਇਆ, ਕਿਉਂ ਛੱਡਿਆ ਗਿਆ।
ਹੂੰ ਕੌਣ ਗੁਨਾਹਗਾਰ ਆ?
ਸਰਕਾਰਾਂ ਗੁਨਾਹਗਾਰ ਨੇ।
ਹੂੰ
ਅੱਜ ਲੋਕਾਂ ਦੇ ਅੰਦਰ ਇੱਕ ਸਵਾਲ ਉੱਠ ਰਿਹਾ ਹੈ। ਲੋਕ ਇਹ ਕਹਿ ਰਹੇ ਨੇ ਕਿ ਅਸੀਂ ਦਿੱਲੀ ਦੇ ਵਿੱਚ ਤਿੰਨ ਕਾਨੂੰਨ ਵਾਪਸ ਕਰਾ ਲਏ। ਜਿਹੜਾ ਇੱਕ ਮੋਦੀ ਦਾ ਔਰਾ ਬਣਿਆ ਹੋਇਆ ਸੀ ਨਾ ਕਿ ਮੋਦੀ ਪਿੱਛੇ ਹਟਣ ਵਾਲਾ ਨਹੀਂ, ਉਦੋਂ ਮੋਦੀ ਨੂੰ ਪਿੱਛੇ ਹਟਾਇਆ ਲੋਕਾਂ ਨੇ। ਉਸ ਤੋਂ ਬਾਅਦ ਵਾਰੀ ਆ ਗਈ ਸਾਡੇ ਵਾਲੇ ਦੀ, ਭਗਵੰਤ ਮਾਨ ਦੀ। ਜਦੋਂ ਪੈਂਹਠ ਹਜ਼ਾਰ ਏਕੜ ਤੇ ਇਹਨੇ ਕਬਜ਼ਾ ਕਰਨਾ ਚਾਹਿਆ ਤਾਂ ਫਿਰ ਮਤਲਬ ਇਹਨੂੰ ਪਿੱਛੇ ਧੱਕ ਲਿਆ ਲੋਕਾਂ ਨੇ। ਹੋ ਸਕਦਾ ਉਹ ਤਾਕਤਾਂ ਇਹਨਾਂ ਨੂੰ ਲੱਕ ਤੋੜ ਕੇ ਕਿ ਇਸ ਤਰ੍ਹਾਂ ਇਹ ਜ਼ਮੀਨਾਂ ਨਹੀਂ ਛੱਡਦੇ, ਇਹਨਾਂ ਦਾ ਆਰਥਿਕ ਲੱਕ ਤੋੜ ਲਓ ਤਾਂ ਕਿ ਜ਼ਮੀਨਾਂ ਦੇਣ ਲਈ ਵੈਸੇ ਹੀ ਮਜਬੂਰ ਹੋ ਜਾਣ। ਇਹ ਸਰਕਾਰਾਂ ਦੀਆਂ ਸਾਜ਼ਿਸ਼ਾਂ ਹੋ ਸਕਦੀਆਂ। ਕਿਉਂ ਮੈਂ ਕਹੀ ਇਹ ਗੱਲ? ਅਗਰ ਇਮਾਨਦਾਰ ਹੈ ਸਰਕਾਰ ਤਾਂ ਜੁਡੀਸ਼ੀਅਲੀ ਜਾਂਚ ਕਿਉਂ ਨਹੀਂ ਕਰਾਉਂਦੀ? ਬਸ ਇੱਥੇ ਇਸੇ ਖੜੀ ਹੈ ਗੱਲ।
ਤੇ ਬਦਲ ਕੀ ਲੱਭਦੇ ਹੋ? ਸਰਕਾਰ ਤੇ ਆਪ ਹੀ ਚੁਣੀ ਆਪਾਂ ਨੇ। ਅਕਾਲੀ ਦਲ ਨੂੰ ਪਛਾੜਤਾ ਲੋਕਾਂ ਨੇ, ਕਾਂਗਰਸ ਨੂੰ ਪਛਾੜਤਾ, ਬੀਜੇਪੀ ਹਕੂਮਤ ਸੀ ਉਹਨਾਂ ਦੀ, ਉਹਨਾਂ ਨੂੰ ਪਛਾੜਤਾ, ਆਮ ਆਦਮੀ ਪਾਰਟੀ ਲੈ ਕੇ ਆਏ, ਕਹਿੰਦੇ ਕਿ ਤੁਹਾਡੀ ਸਰਕਾਰ ਹੋਊਗੀ, ਆਮ ਘਰਾਂ 'ਚ ਚੱਲੂਗੀ, ਆਮ ਘਰਾਂ ਦੇ ਕਾਕੇ ਅਗਲੇ ਪਾਸੇ ਆ ਗਏ। ਫਿਰ ਕਮੀ ਕਿੱਥੇ ਰਹਿ ਗਈ ਸਾਡੇ ਵਿੱਚ?
ਕਮੀ ਦੇਖੋ, ਗੱਲ ਹੈ ਲੋਕਾਂ 'ਚ ਕੋਈ ਕਮੀ ਨਹੀਂ। ਲੋਕ ਜਿਹੜੀਆਂ ਗੱਲਾਂ ਉਸ ਵੇਲੇ ਆਉਣ ਤੋਂ ਪਹਿਲਾਂ ਕਹੀਆਂ, ਉਹਨਾਂ ਗੱਲਾਂ ਤੋਂ ਜੇ ਅਗਲਾ ਮੁੱਕਰ ਜੇ, ਉਹਨਾਂ ਤੋਂ ਮੁਨਕਰ ਹੋ ਜੇ, ਤੇ ਲੋਕਾਂ ਦਾ ਕੋਈ ਕਸੂਰ ਨਹੀਂ।
ਹੂੰ ਹੂੰ ਕਸੂਰ ਨਹੀਂ, ਬਿਲਕੁਲ ਹਾਂ।
ਆਪਾਂ ਨੂੰ ਉਸ ਵੇਲੇ ਸਾਡੇ ਮੁੱਖ ਮੰਤਰੀ ਜੀ ਸਰਦਾਰ ਭਗਵੰਤ ਸਿੰਘ ਮਾਨ ਹੋਰਿਆਂ ਨੇ ਇਹ ਕਿਹਾ ਕਿ ਅਸੀਂ ਵੀਆਈਪੀ ਕਲਚਰ ਖਤਮ ਕਰਾਂਗੇ।
ਉਹ ਤੇ ਵੱਧ ਗਿਆ ਸਗੋਂ, ਵੱਧ ਗਿਆ, ਗੱਡੀਆਂ ਦੇ ਕਾਫਲੇ ਵੱਧ ਗਏ।
ਉਹ ਵੱਧ ਗਿਆ, ਗੱਡੀਆਂ ਦੇ ਕਾਫਲੇ ਵੱਧ ਗਏ। ਅਗਲੀ ਗੱਲ ਹੈ, ਉਹਨਾਂ ਦੇ ਕਿਤਾਬ 'ਚ ਦੱਸਦਾ ਰਿਹਾ ਕਿ ਜੇ ਥੱਲੇ ਤੁਰੋਂ ਤਾਂ ਪਤਾ ਲੱਗੇ ਕੀ ਹੋ ਰਿਹਾ, ਤੁਸੀਂ ਤਾਂ ਹੈਲੀਕਾਪਟਰ ਤੇ ਫਿਰਦੇ ਹੋ। ਅੱਜ ਉਹੀ ਕੁਛ ਆਪ ਕਰ ਰਹੇ।
ਉਹ ਕੁਛ ਹੋ ਰਿਹਾ।
ਇਹਨਾਂ ਵੀ ਨਹੀਂ ਮੈਂ ਕਹਿੰਦਾ, ਮੈਂ ਇਹ ਤੋਂ ਵੀ ਗਾਂਹ ਕਹੂੰਗਾ, ਇਹ ਕਿਹੜਾ ਨੇ ਕਿਹਾ ਸੀਗਾ ਕਿ ਮੈਂ ਪੰਜਾਬ ਦੇ ਅੰਦਰ ਐਸੇ ਹਾਲਾਤ ਬਣਾ ਦੂੰਗਾ ਕਿ ਲੋਕਾਂ ਨੂੰ ਧਰਨੇ ਦੇਣ ਦੀ ਲੋੜ ਨਹੀਂ ਪੈਣੀ, ਇੱਥੇ ਧਰਨਾ ਨਹੀਂ ਲੱਗੂਗਾ।
ਹੂੰ
ਹੁਣ ਇਹ ਲੋਕਾਂ ਦੇ ਸਮਝਣ 'ਚ ਫਰਕ ਇੱਥੇ ਜ਼ਰੂਰ ਰਹਿ ਗਿਆ ਕਿ ਇਹਨੂੰ ਇਹਦੇ ਤਾਂ ਅਸਲ ਇਹ ਕਿਹਾ ਸੀਗਾ ਕਿ ਮੈਂ ਲੋਕਾਂ ਨੂੰ ਕੁੱਟੂੰਗਾ ਹੀ ਇੰਨੇ ਕਿ ਤੁਸੀਂ ਧਰਨੇ ਲਾਉਣ ਦੀ ਹਿੰਮਤ ਨਹੀਂ ਕਰੋਗੇ, ਪਰ ਲੋਕਾਂ ਨੇ ਇਹ ਸਮਝ ਲਿਆ ਕਿ ਸ਼ਾਇਦ ਸਾਡੇ ਮਸਲੇ ਹੀ ਇੰਨੇ ਕੁ ਹੱਲ ਕਰ ਦੇਵੇ ਕਿ ਸਾਨੂੰ ਧਰਨੇ ਲਾਉਣ ਦੀ ਲੋੜ ਨਾ ਪਵੇ।
ਹਿੰਮਤ ਨਹੀਂ ਕਰੋਗੇ। ਖਨੌਰੀ ਤੇ ਸ਼ੰਭੂ ਜੋ ਕੁਝ ਹੋਇਆ ਲੋਕਾਂ ਨੇ ਦੇਖਿਆ ਹੋਇਆ,
ਇੱਕ ਥਾਂ ਤੇ ਨਹੀਂ ਹੋਇਆ।
ਹੂੰ
ਅਸੀਂ ਤਾਂ ਸੜਕ ਰੋਕੀ ਸੀ, ਮੰਨ ਲਓ, ਸਾਡੇ ਵਾਸਤੇ ਤਾਂ ਕਹਿ ਸਕਦੇ ਨਾ ਵੀ ਲੋਕ ਸੜਕ ਰੋਕੀ ਬੈਠੇ ਨੇ ਤਾਂ ਇਹਨਾਂ ਨੂੰ ਕੁੱਟਣਾ ਪਿਆ ਸਾਨੂੰ।
ਹੂੰ ਸੜਕ ਰੋਕੀ ਹੈ। ਹੂੰ
ਇੱਕ ਕਿਸੇ ਫੈਕਟਰੀ ਦੇ ਖਿਲਾਫ ਧਰਨਾ ਲਾ ਕੇ ਬੈਠੇ ਨੇ ਜਗਰਾਉਂ ਦੇ ਨੇੜੇ, ਉਹ ਮੇਰੇ ਪਿੰਡ ਨਹੀਂ ਦਿਮਾਗ 'ਚ ਆ ਰਿਹਾ ਹੁਣ। ਉਹ ਤੇ ਉਹਦਾ ਆਪਦੀ ਜ਼ਮੀਨ 'ਚ ਬੈਠੇ ਆ, ਉਹਨਾਂ ਦਾ ਵੀ ਉਹਨਾਂ ਨੂੰ ਵੀ ਕੁੱਟਿਆ, ਇਕੱਲਾ ਕੁੱਟਿਆ ਨਹੀਂ, ਉਹਨਾਂ ਦਾ ਸਮਾਨ ਬਿਲਕੁਲ ਉਸੇ ਤਰਜ਼ ਤੇ ਜਿਹੜੀ ਤਰਜ਼ ਤੇ ਸਾਡਾ ਲੁੱਟਿਆ, ਉਸੇ ਤਰਜ਼ ਤੇ ਉਹਨਾਂ ਤੇ ਲੁੱਟ ਕੇ ਲੈ ਕੇ ਗਏ। ਤੇ ਇਹਦਾ ਮਤਲਬ ਇਹ ਨਿਕਲਦਾ ਹੈ ਕਿ ਜਿਹੜੇ ਜਿਹੜਾ ਕੁਝ ਕਿਹਾ ਲੋਕਾਂ ਨਾਲ ਵਾਅਦੇ ਕਰੇ, ਜਿਹੜੇ ਜਿਹੜੀਆਂ ਜਿਹੋ ਜਿਹੀ ਸਰਕਾਰ ਦੀ ਲੋਕਾਂ ਨੂੰ ਉਮੀਦ ਸੀ, ਉਹ ਲੋਕਾਂ ਨੂੰ ਬਿਲਕੁਲ ਉਹਦੀ ਉਲਟ ਦਿਸ਼ਾ 'ਚ ਮਿਲੀ ਹੈ।
ਬਦਲ ਕੀ ਹੋਊਗਾ ਇਹਦਾ? ਬਦਲ ਕੀ ਮੰਨਦੇ ਹੋ ਤੁਸੀਂ? ਸਰਕਾਰ ਦੇ ਪੰਜ ਸਾਲ ਬਾਅਦ ਚੁਣੀ ਜਾਂਦੀ ਹੈ, ਬਦਲ ਕੀ ਮੰਨਦੇ ਹੋ ਤੁਸੀਂ?
ਦੇਖੋ, ਇਹਦਾ ਬਦਲ ਮੈਨੂੰ ਲੱਗਦਾ ਪਬਲਿਕ ਨੂੰ ਇੰਨੇ ਕੁ ਅਵੇਅਰ ਹੋਣਾ ਪਏਗਾ ਕਿ ਲੋਕਾਂ ਨੇ, ਵੈਸੇ ਕਾਫੀ ਲੋਕ ਅਵੇਅਰ ਹੋ ਗਏ ਨੇ।
ਹੂੰ
ਅਸੀਂ ਧਰਨਾ ਦੇ ਕੇ ਸੀਐਮ ਨੂੰ ਉੱਥੇ ਗੱਲ ਕਹਿਣ ਜਾਂਦੇ ਹਾਂ। ਅਗਰ ਲੋਕ ਰਾਜਨੀਤਿਕ ਲੋਕਾਂ ਦੇ ਝੋਲੀ 'ਚ ਬਹਿਣਾ ਛੱਡ ਦੇਣ ਔਰ ਜਦੋਂ ਵੋਟਾਂ ਮੰਗਣ ਆਉਂਦੇ ਨੇ ਉਦੋਂ ਇਹਨਾਂ ਨੂੰ ਠੱਲ ਕੇ ਖੜੇ ਕਰਕੇ ਇਹਨਾਂ ਨੂੰ ਬਿਸਕੁਟ ਖਵਾਉਣ ਦੀ ਬਜਾਏ, ਇਹਨਾਂ ਨੂੰ ਮੇਵੇ ਖਵਾਉਣ ਦੀ ਬਜਾਏ ਉਦੋਂ ਇਹਨਾਂ ਤੇ ਸਵਾਲ ਕਰਨ ਔਰ ਉਹਨਾਂ ਸਵਾਲਾਂ ਦੇ ਵਿੱਚੋਂ ਇਹਨਾਂ ਨੂੰ ਸਬਕ ਆਵੇ ਕਿ ਭਾਈ ਪੰਜ ਸਾਲ ਬਾਅਦ ਇਹਨਾਂ ਕੋਲੇ ਫੇਰ ਜਾਣਾ ਹੈ।
ਸਵਾਲ ਕਰਨ। ਹੂੰ ਹੂੰ ਡੱਲੇਵਾਲ ਸਾਹਿਬ, ਤੁਹਾਡੀ ਗੱਲ ਰੁਕਦੀ ਆ। ਇਹੋ ਗੱਲਾਂ ਤੇ ਆਹ ਹਕੂਮਤ ਆਉਣ ਤੋਂ ਪਹਿਲਾਂ ਕਰਦੀ ਰਹੀ ਆ ਕਿ ਸਵਾਲ ਹੋਣੇ ਚਾਹੀਦੇ ਆ। ਅੱਜ ਤੁਸੀਂ ਸਵਾਲ ਕਰੋ, ਤੁਹਾਡਾ ਪੇਜ ਬੰਦ, ਸਾਡੇ ਪੇਜ ਬੰਦ।
ਹੁਣ ਭੱਜ ਰਹੀ ਹੈ। ਹਾਂ, ਹੁਣ ਗੱਲ ਆ ਗਈ ਨਾ। ਪਹਿਲਾਂ ਤਾਂ ਇਹ ਕਹਿੰਦੇ ਰਹੇ ਨੇ ਵੀ ਸਵਾਲ ਕਰੋ, ਕਿਉਂਕਿ ਉਹ ਵਾਰੀ ਦੂਜਿਆਂ ਦੀ ਸੀ।
ਵਾਰੀ ਦੂਜਿਆਂ ਦੀ ਸੀ।
ਹੁਣ ਜੇ ਲੋਕ ਸਵਾਲ ਕਰਦੇ ਆ ਤਾਂ ਹੁਣ ਉਹ ਕਹਿੰਦੇ ਆ, ਹਾਲਾਂਕਿ ਮੇਰਾ ਮੈਂ ਪੋਲੀਟੀਕਲੀ ਮੇਰਾ ਕਲੀਅਰ ਕੱਟ ਆ ਸਾਡੇ ਆਰਗੇਨਾਈਜੇਸ਼ਨ ਦਾ, ਉਸ ਤੋਂ ਅਗਲੇ ਐਸਕੇਐਮ ਨਾਨ ਪੋਲੀਟੀਕਲ ਦਾ, ਕਿ ਰਾਜਨੀਤੀ ਨਾਲ ਸਾਡਾ ਕੋਈ ਸੰਬੰਧ ਨਹੀਂ, ਨਾ ਅਸੀਂ ਵੋਟ ਪਾਉਣ ਨੂੰ ਕਹਿੰਦੇ ਆ ਨਾ ਕਹੀਏ। ਈਵਨ ਕਿ ਮੇਰਾ ਇੱਥੋਂ ਤੱਕ ਦਾ ਰਿਕਾਰਡ ਆ ਕਿ ਮੈਂ ਅੱਜ ਤੱਕ ਆਪਦੀ ਵਾਈਫ ਨੂੰ ਨਹੀਂ ਕਿਹਾ ਕਿ ਵੋਟ ਕਿਹਨੂੰ ਪਾਉਣੀ ਆ। ਮੇਰਾ ਨੇਚਰ ਇਹ ਜੀ ਆ। ਪਰ ਮੈਂ ਇਹ ਕਹਿਣਾ ਚਾਹਣਾ ਵੀ ਜਿਹੜਾ ਦੂਜਿਆਂ ਨੂੰ ਕਹਿੰਦਾ ਸੀ ਕਿ ਇਹਨਾਂ ਤੇ ਸਵਾਲ ਕਰੋ, ਉਹ ਭਾਈ ਅੱਜ ਤੇਰੇ ਤੋਂ ਸਵਾਲ ਜੇ ਕੋਈ ਕਰਦਾ ਹੈ ਤਾਂ ਤੂੰ ਫਿਰ ਅਗਲੇ ਨੂੰ ਕੀ ਪੁੱਛਦਾ ਹੈ? ਪੱਤਰਕਾਰ ਨੂੰ ਪੁੱਛਦਾ ਹੈ।
ਹੂੰ
ਸਾਡਾ ਮੁੱਖ ਮੰਤਰੀ ਕਹਿੰਦਾ ਤੁਸੀਂ ਪੀਟੀਸੀ ਤੋਂ ਹੋਵੋਗੇ,
ਪੀਟੀ, ਹਾਂ, ਚੈਨਲ ਦਾ ਨਾਮ ਲੈ ਕੇ ਪੁੱਛਦੇ ਆ ਦੂਜੇ ਨੂੰ।
ਇਹਦਾ ਮਤਲਬ ਪੀਟੀਸੀ ਤੋਂ ਆ ਤੇ ਪੀਟੀਸੀ ਨੂੰ ਤੂੰ ਗੱਲ ਨਹੀਂ ਦੱਸਣੀ, ਸਵਾਲ ਦਾ ਜਵਾਬ ਦੇ ਉਹਦਾ ਜਿਹੜਾ ਤੇਰੇ ਤੋਂ ਸਵਾਲ ਕੀਤਾ ਹੈ।
ਹੂੰ ਕਿ ਜਿਹੜੇ ਤੁਹਾਡੀ ਝੋਲੀ 'ਚ ਪੈ ਜਾਣ ਉਹਨਾਂ ਦੇ ਸਵਾਲ ਦੇ ਦਿਓ, ਫਿਰ ਠੀਕ ਆ।
ਫਿਰ ਤਾਂ ਠੀਕ ਹੈ, ਉਹਨਾਂ ਦੇ ਤਾਂ ਜਵਾਬ ਦੇ ਦਿਓ।
ਹਾਂ, ਜਿਹੜਾ ਝੋਲੀ 'ਚ ਨਹੀਂ ਪੈਂਦਾ ਉਹਦਾ ਤੁਸੀਂ ਜਵਾਬ ਨਹੀਂ ਦੇਣਾ।
ਜੇ ਕੋਈ ਤੁਹਾਡੇ ਤੇ ਉਹਦਾ ਉਹਦਾ ਜਵਾਬ ਨਾ ਦੇਣਾ। ਇਹ ਸਰਕਾਰ ਕਹਿਣ ਦਾ ਭਾਵ ਇਹ ਹੈ ਕਿ ਮੈਨੂੰ ਇਹ ਲੱਗ ਰਿਹਾ ਕਿ ਇਹ ਉਹਨਾਂ ਤੋਂ ਵੀ ਪਹਿਲਾਂ ਨਾਲੋਂ ਵੀ ਗਈ ਗੁਜ਼ਰੀ ਸਰਕਾਰ ਹੈ।
ਤੇ ਬਦਲ ਕੀ ਵੇਖਦੇ ਹੋ ਫਿਰ? ਤੁਸੀਂ ਕਹਿੰਦੇ ਇਲੈਕਸ਼ਨ ਵੀ ਨਹੀਂ ਲੜਨੀ। ਮੈਂ ਪੰਧੇਰ ਸਾਹਿਬ ਨਾਲ ਅਕਸਰ ਗੱਲਬਾਤ ਕਰਦਾ ਹੁੰਦਾ, ਤੁਹਾਡੇ ਨਾਲ ਵੀ ਕਰਦੇ ਰਹੀਦਾ। ਇਲੈਕਸ਼ਨ ਤੁਸੀਂ ਲੜਨੀ ਨਹੀਂ, ਪੰਜਾਬ 'ਚ ਕੋਈ ਨਾ ਕੋਈ ਬਦਲ ਵੀ ਚੰਗਾ ਚਾਹੀਦਾ, ਫਿਰ ਬਦਲ ਕਿੱਦਾਂ ਚੰਗਾ ਹੋਊਗਾ?
ਬਦਲ ਇੱਕੋ ਹੀ ਹੈ, ਮੈਂ ਤੈਨੂੰ ਪਹਿਲਾਂ ਹੀ ਗੱਲ ਦੱਸੀ ਹੈ ਕਿ ਲੋਕ ਬਿਲਕੁਲ ਠੂਹੇ ਬਣ ਜਾਣ।
ਹਾਂਜੀ, ਅੱਛਾ,
ਹਾਂ, ਜਦੋਂ ਇਹਨਾਂ ਨੂੰ ਐ ਪਤਾ ਲੱਗਿਆ ਨਾ ਵੀ ਜਿਹਨੂੰ ਛੇੜਾਂਗੇ ਡੰਗ ਵੱਜੂਗਾ, ਫਿਰ ਇਹ ਲੋਕਾਂ ਦੇ ਨਾਲ ਵਾਅਦਾ ਉਹ ਕਰਕੇ ਜਾਣਗੇ ਜਿਹੜਾ ਪੂਰਾ ਕਰਨਗੇ, ਨਹੀਂ ਤਾਂ ਫਿਰ ਇਹ ਕੱਚਾ ਵਾਅਦਾ ਕਰਕੇ ਨਹੀਂ ਜਾਣਗੇ।
ਜਿਹੜੇ ਪੂਰੇ ਹੋਣਗੇ। ਹੂੰ ਗਰੰਟੀਆਂ ਤੇ ਇਹਨਾਂ ਬਹੁਤ ਦਿੱਤੀਆਂ ਹੋਈਆਂ।
ਗਰੰਟੀਆਂ ਦਿੱਤੀਆਂ ਹੋਈਆਂ, ਹੁਣ ਇਹ ਕੀ ਕਹਿ ਰਹੇ ਨੇ?
ਹਾਂ,
ਸਾਢੇ ਤਿੰਨ ਸਾਲ ਲੰਘ ਗਏ, ਹਜੇ ਚਾਰ ਲੰਘ ਜਾਣੇ ਉਦੋਂ ਉਦੋਂ ਨੂੰ ਜਿੱਦੇ ਕਿਹਾ ਵੀ ਅਗਲੇ ਸੈਸ਼ਨ ਤੱਕ ਕਰ ਦਾਂਗੇ,
ਅਗਲੇ ਸਾਲ ਆਂਦੇ ਕਿ ਬੀਬੀਆਂ ਦੇ ਪੈਸੇ ਆ ਜਾਣੇ, ਉਹੀ ਗੱਲ ਕਰਨੀ ਚਾਹੁੰਦੇ ਤੁਸੀਂ, ਕਿਉਂਕਿ ਇਲੈਕਸ਼ਨ ਲੱਗੀ ਹੋਣੀ ਹੈ ਨਾ ਉਦੋਂ।
ਬੀਬੀ ਹਾਂ ਬੀਬੀਆਂ ਨੂੰ ਗਿਆਰਾਂ ਸੌ ਰੁਪਈਆ ਦੇ ਦਿਆਂਗੇ, ਇਲੈਕਸ਼ਨ ਨੇੜੇ ਆ ਗਈ। ਫਿਰ ਇਹਦਾ ਮਤਲਬ ਤੁਸੀਂ ਦੂਜਿਆਂ ਨਾਲੋਂ ਘੱਟ ਕੀ ਰਹੇ?
ਹਾਂ,
ਤੁਹਾਡੇ ਇਹਨਾਂ ਦੇ ਸਮੇਂ 'ਚ ਪੋਲੀਟੀਕਲੀ ਗੱਲ ਆ, ਮੈਨੂੰ ਮੈਂ ਕਰਨੀ ਨਹੀਂ ਚਾਹੁੰਦਾ। ਇਹਨਾਂ ਦੇ ਸਮੇਂ ਦੇ ਵਿੱਚ ਕੰਮ ਕੋਈ ਵਿਕਾਸ ਕਾਰਜ ਕੋਈ ਹੋਇਆ ਨਹੀਂ ਤੇ ਕਰਜ਼ਾ ਵਧ ਗਿਆ ਦੇ ਸਟੇਟ ਦੇ ਸਿਰ।
ਮੁੱਖ ਮੰਤਰੀ ਸਾਹਿਬ ਕਹਿੰਦੇ ਆ ਮੈਨੂੰ ਨੀਂਦ ਨਹੀਂ ਆਉਂਦੀ ਰਾਤ ਨੂੰ, ਨੁਕਸਾਨ ਬਹੁਤ ਹੋਇਆ ਵਾ ਇਹਨਾਂ ਭਰਾਵਾਂ ਦਾ, ਮੈਂ ਵੀਹ ਵੀਹ ਹਜ਼ਾਰ ਰੁਪਇਆ ਘਰ ਪਰਤੀ ਦੇ ਕੇ ਤੇ ਫਿਰ ਸੁੱਖ ਦੀ ਨੀਂਦ ਆਉਣੀ ਆ। ਇਸ ਬਿਆਨ ਨੂੰ ਕਿਵੇਂ ਵੇਖਦੇ ਤੁਸੀਂ?
ਦੇਖੋ, ਭਗਵੰਤ ਮਾਨ ਸਾਡੇ ਮੁੱਖ ਮੰਤਰੀ ਦਾ ਬਿਆਨ ਪਹਿਲਾਂ ਇਹ ਆਇਆ ਸੀ ਕਿ ਮੈਂ ਮੁਰਗੀ ਮਰੀ ਦਾ ਵੀ ਦੇਊਂਗਾ, ਮੈਂ ਬੱਕਰੀਆਂ ਦੇ ਵੀ ਦੇਊਂਗਾ।
ਹੂੰ ਬੱਕਰੀਆਂ ਦੇ ਦਊਂਗਾ।
ਮੇਰਾ ਖਿਆਲ ਉਹ ਤਾਂ ਅੱਜ ਤੱਕ ਇਹਦੇ ਕੋਲੋਂ, ਮੇਰਾ ਖਿਆਲ ਆ ਵਿਚਾਰੇ ਜਿਨ੍ਹਾਂ ਦੀਆਂ ਮੁਰਗੀਆਂ ਮਰੀਆਂ ਜਾਂ ਬੱਕਰੀਆਂ ਮਰੀਆਂ, ਉਹਨਾਂ ਦੇ ਮਗਰ ਵਿਲਕਦੇ ਫਿਰਦੇ ਨੇ। ਜੇ ਤਾਂ ਉਹਨਾਂ ਨੂੰ ਦੇਤਾ ਫਿਰ ਤਾਂ ਆਪਾਂ ਅੱਗੇ ਮੰਨ ਲਈਏ। ਹੁਣ ਇਹਨਾਂ ਨੇ ਜਿਹੜਾ ਵੀਹ ਹਜ਼ਾਰ ਦੀ ਗੱਲ ਕਰੀ ਹੈ, ਉਹਦੇ 'ਚ ਇਹ ਕਰਤਾ ਕਿ ਜੇ ਕਿਸੇ ਦਾ ਨੁਕਸਾਨ ਪਝੱਤਰ ਪਰਸੈਂਟ ਤੋਂ ਉੱਪਰ ਹੈ ਤਾਂ ਉਹਨੂੰ ਪੂਰਾ ਮੁਆਵਜ਼ਾ ਨੁਕਸਾਨ ਮੰਨਾਂਗੇ, ਬਾਕੀ ਨੂੰ ਅਸੀਂ ਪੂਰਾ ਨਹੀਂ ਮੰਨਣਾ।
ਹੂੰ ਹੂੰ
ਹੁਣ ਇਹ ਤੋਂ ਅਗਲੀ ਗੱਲ, ਜਿਹੜਾ ਪਝੱਤਰ ਪਰਸੈਂਟ ਹੈ, ਕਿਸੇ ਥਾਂ ਦੇ ਉੱਤੇ ਕੋਈ ਨੁੱਕਰ ਅਗਰ ਬਚ ਗਈ ਉੱਚੇ ਥਾਂ ਤੇ ਤਾਂ ਉਹ ਪਝੱਤਰ ਪਰਸੈਂਟ ਨੁਕਸਾਨ ਤੇ ਆਉਣੀ ਨਹੀਂ। ਤੋ ਇਹ ਕੈਪਿੰਗ ਦਾ ਮਤਲਬ ਕੀ ਹੈ? ਪੰਜ
ਪਰਾਲੀ ਸੜਦੀ ਆ, ਉਹ ਸਾਰਾ ਦਿਖ ਵੀ ਰਹੀ ਆ, ਪਰਚੇ ਵੀ ਹੋ ਗਏ ਆ। ਤੁਹਾਡੇ ਟਰੈਕਟਰਾਂ ਵਾਸਤੇ ਵੀ ਤੇਲ ਆਇਆ ਸਰਕਾਰ ਵੱਲੋਂ? ਦਿਖਦੇ ਤੇ ਹੋਣਗੇ, ਸੈਟੇਲਾਈਟ ਚੱਲ ਰਿਹਾ ਨਾ।
ਸਰਕਾਰਾਂ ਨੇ ਦੇਖੋ ਪਤਾ ਗੱਲ ਕੀ ਹੈ ਜੀ, ਤੇਲ ਦੇਣਾ ਨਹੀਂ ਹੈ।
ਹੂੰ ਹੂੰ ਹੂੰ
ਸਰਕਾਰ ਤਾਂ ਸਗੋਂ ਕਈਆਂ ਥਾਵਾਂ ਤੋਂ ਮੈਨੂੰ ਇਹ ਰਿਪੋਰਟਾਂ ਮਿਲ ਰਹੀਆਂ ਨੇ ਕਿ ਜਿਵੇਂ ਪੋਲੀਟੀਕਲ ਬੰਦੇ ਵਿੱਚ ਇਹ ਚਾਹੁੰਦੇ ਨੇ ਨਾ ਵੀ ਮੈਂ ਰਾਜਨੀਤਿਕ ਲਾਹਾ ਲੈ ਲਾਂ, ਹੈਨਾ, ਉਹ ਇਲਾਕੇ 'ਚੋਂ ਟਰੈਕਟਰ ਇਕੱਠੇ ਕਰਕੇ ਕੋਈ ਖੱਬਾ ਸੱਜਾ ਕਰਕੇ ਲੋਕਾਂ ਨੂੰ ਲੁੱਟ ਕੇ ਉਹ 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 ਡਰਾਮਾ ਕਰਨਾ ਚਾਹੁੰਦੇ ਨੇ।
ਹੂੰ
ਉਹਨਾਂ ਦੇ ਮਗਰ ਲੱਗ ਕੇ ਪ੍ਰਸ਼ਾਸਨ ਤੇ ਲੋਕਾਂ ਨੂੰ ਆਹ ਸੇਵਾ ਕਰਨ ਵਾਲਿਆਂ ਨੂੰ ਰੋਕਣ ਦਾ ਯਤਨ ਕਰ ਰਿਹਾ ਹੈ।
ਰੁਕੇ ਜਾ।
ਡੰਡੇ ਮਾਰਦੇ ਡੰਡੇ।
ਇਹ ਰੋਕਣ ਦਾ ਯਤਨ ਕੀਤਾ ਜਾ ਰਿਹਾ ਪ੍ਰਸ਼ਾਸਨ ਵੱਲੋਂ। ਮੈਂ ਚੇਤਾਵਨੀ ਦਿੰਦਾ ਸਰਕਾਰ ਨੂੰ ਕਿ ਪਲੀਜ਼ ਲੋਕ ਜਿਹੜੀ ਸੇਵਾ ਆਪਦੇ ਜਵਾਕਾਂ ਨੂੰ, ਆਪਦੇ ਪਰਿਵਾਰਾਂ ਨੂੰ ਆਪ ਸੰਭਾਲ ਰਹੇ ਆ, ਇਹਨਾਂ ਨੂੰ ਸੰਭਾਲ ਲੈਣ ਦਿਓ। ਅਗਰ ਤੁਸੀਂ ਇਹ ਕਰਨ ਦੀ ਕੋਸ਼ਿਸ਼ ਹੋਰ ਕਰੋਗੇ ਤਾਂ ਫਿਰ ਇਹਦਾ ਮਤਲਬ ਛਿੱਤਰਾਂ ਨੂੰ ਥਾਂ ਬਣੂਗਾ, ਫਿਰ ਨਾ ਕੋਈ ਦੱਸਿਆ ਨਹੀਂ ਸੀ, ਲੋਕ ਉਹ ਵੀ ਖਿੱਚਣ ਜਾਣਦੇ ਆ।
ਹੂੰ ਪਰਾਲੀ ਸਾੜਨ ਦਾ ਕੀ ਕਹਿਣਾ ਚਾਹੋਗੇ? ਜਿਹੜੀ ਪਰਾਲੀ ਸਾੜਨ ਤੇ ਪਰਚੇ ਵੀ ਹੋ ਰਹੇ ਆ ਜੀ, ਇਹ ਨਹੀਂ ਵੇਖਿਆ ਜਾ ਰਿਹਾ ਕਿ ਜੋ ਕਿਸਾਨੀ ਹੈ ਇਸ ਟਾਈਮ ਤੇ ਜੋ ਮਾਹੌਲ ਬਣਿਆ ਹੋਇਆ ਵਾ, ਇਸ ਮਾਹੌਲ ਤੋਂ ਉਲਟ ਹੁਣ ਉਹ ਵੀ ਚੱਲ ਪਿਆ ਕਿ ਕਰ ਦੋ ਜੀ ਕਿਸਾਨ ਦੇ ਉੱਤੇ ਪਰਚਾ।
ਦੇਖੋ, ਮੈਂ ਇੱਕ ਬੇਨਤੀ ਕਰਾਂ, ਮੈਂ ਜਿਸ ਦਿਨ ਮਾਨਯੋਗ ਸੁਪਰੀਮ ਕੋਰਟ ਨੇ ਇੱਕ ਟਿੱਪਣੀ ਕਰੀ ਹੈ ਕਿ ਕਿਸਾਨਾਂ ਨੂੰ ਇਕੱਲੇ ਮੁਕੱਦਮੇ ਨਹੀਂ ਦਰਜ ਕਰਨੇ, ਇਹਨਾਂ ਨੂੰ ਪੰਜ ਸੱਤ ਕਿਸਾਨ ਇੱਕ ਮਿਸਾਲ ਸੈੱਟ ਕਰਨ ਵਾਸਤੇ ਜੇਲ੍ਹ ਸਿੱਟ ਦਿਓ, ਮੈਂ ਉੱਥੇ ਵੀ ਇੱਕ ਰਿਕੁਐਸਟ ਕੀਤੀ ਸੀ ਮਾਨਯੋਗ ਸੁਪਰੀਮ ਕੋਰਟ ਨੂੰ ਕਿ ਸਾਡੇ ਚੀਫ ਜਸਟਿਸ ਸਾਹਿਬ ਕਿਰਪਾ ਕਰਕੇ ਇਸ ਗੱਲ ਤੇ ਧਿਆਨ ਜ਼ਰੂਰ ਦੇਣ ਕਿ ਦੋ ਹਜ਼ਾਰ ਉੱਨੀ 'ਚ ਤੁਹਾਡਾ ਇੱਕ ਫੈਸਲਾ ਹੈ ਕਿ ਸੁਪਰੀਮ ਕੋਰਟ ਦਾ ਹਰ ਫੈਸਲਾ ਆਪਣੇ ਆਪ 'ਚ ਕਾਨੂੰਨ ਹੁੰਦਾ ਹੈ। ਤੁਹਾਡਾ ਉਹ ਫੈਸਲਾ ਹੈ ਕਿ ਸਰਕਾਰਾਂ ਕਿਸਾਨਾਂ ਨੂੰ ਪ੍ਰਤੀ ਕੁਇੰਟਲ ਸੌ ਰੁਪਈਆ ਇਨਸੈਂਟਿਵ ਦੇਣ। ਉਹ ਅੱਜ ਤੱਕ ਤਿੰਨਾਂ ਸਰਕਾਰਾਂ ਨੂੰ ਤੁਸੀਂ ਆਦੇਸ਼ ਦਿੱਤੇ ਆ, ਪੰਜਾਬ, ਹਰਿਆਣਾ ਤੇ ਯੂਪੀ ਨੂੰ, ਉਹ ਸਾਨੂੰ ਨਹੀਂ ਮਿਲਿਆ। ਸਾਨੂੰ ਸਜ਼ਾ ਦੇਣ ਦੀ ਬਜਾਏ ਅਗਰ ਸੁਪਰੀਮ ਕੋਰਟ ਸੁਣਦੀ ਆ ਸਾਡੀ ਅਪੀਲ ਨੂੰ ਤਾਂ ਤਿੰਨ ਸਟੇਟਾਂ ਦੇ ਉਸ ਸਮੇਂ ਦੇ ਮੁੱਖ ਮੰਤਰੀਆਂ ਨੂੰ ਚੱਕ ਕੇ ਅੰਦਰ ਕਰ ਦੇਵੇ, ਤਾਂ ਕਿ ਜਿਹੜਾ ਸੁਪਰੀਮ ਕੋਰਟ ਦਾ ਹੁਕਮ ਹੈ ਉਹਦੀ ਅਸੂਲੀ ਉਹ ਨਾ ਕਰਨ, ਲੋਕਾਂ ਨੂੰ ਮਤਲਬ ਸਪੋਰਟ ਮਿਲ ਜੇ, ਲੋਕਾਂ ਨੂੰ ਸਹਾਰਾ ਮਿਲ ਜੇ ਤੇ ਲੋਕ ਅੱਗ ਲਾਉਣਗੇ ਹੀ ਨਹੀਂ।
ਹੂੰ
ਉਧਰ ਨੂੰ ਤੁਰਨ ਦੀ ਲੋੜ ਹੈ, ਨਹੀਂ ਤਾਂ ਫਿਰ ਕਿਤੇ ਨਾ ਕਿਤੇ ਜੇ ਲੋਕਾਂ ਨਾਲ ਪਰੇਸ਼ਾਨੀ ਪੈਦਾ ਕਰਨਗੇ ਤਾਂ ਪਬਲਿਕ ਦੇ ਨਾਲ ਭਿੜਨਾ ਪਏਗਾ।
ਲੋਕ ਲੋਕ ਰੋ ਵੱਧ ਸਕਦਾ। ਲਾਸਟ ਦੇ ਵਿੱਚ ਇੱਕ ਚੀਜ਼ ਦੱਸ ਦਿਓ, ਮੈਨੂੰ ਯਾਦ ਆ ਗਿਆ, ਪ੍ਰਵਾਸੀਆਂ ਦੇ ਉੱਤੇ ਬਹੁਤ ਚਰਚਾਵਾਂ ਹੋ ਰਹੀਆਂ। ਇੱਕ ਉਹ ਪ੍ਰਵਾਸੀ ਆ ਕਿ ਜਿਹੜੇ ਪੰਜਾਬ ਦੇ ਵਿੱਚ ਵੱਡੇ ਨੁਕਸਾਨ ਕਰ ਰਹੇ ਆ, ਸਾਡੇ ਬੱਚਿਆਂ ਨਾਲ ਕੁਕਰਮ ਕੀਤੇ ਜਾ ਰਹੇ ਆ, ਉਹ ਤੋਂ ਬਾਅਦ ਦੇ ਵਿੱਚ ਕੋਈ ਸ਼ਨਾਖਤ ਨਹੀਂ ਹੋ ਰਹੀ, ਇੱਥੇ ਆਣ ਕੇ ਪੈਲੀਆਂ ਖਰੀਦੀਆਂ ਜਾ ਰਹੀਆਂ, ਇੱਥੇ ਆਣ ਕੇ ਘਰ ਬਿਲਡਿੰਗਾਂ ਬਣ ਰਹੀਆਂ। ਉਹ ਚੀਜ਼ ਨੂੰ ਕਿਵੇਂ ਵੇਖਦੀ ਆ ਤੁਹਾਡੀ ਜਥੇਬੰਦੀ?
ਦੇਖੋ, ਅਸੀਂ ਲਗਾਤਾਰ ਸ਼ੁਰੂ ਤੋਂ ਇੱਥੇ ਇਕੱਲੇ ਪ੍ਰਵਾਸੀ ਭਈਆਂ ਦੀ ਗੱਲ ਨਾ ਕਰਕੇ ਇਹਨੂੰ ਬਰੀਕੀ ਤੌਰ ਦੇਖੋ ਤੁਸੀਂ, ਅਸੀਂ ਸ਼ੁਰੂ 'ਚ ਜਦੋਂ ਸਰਕਾਰ ਬਣੀ ਹੈ ਨਾ,
ਹਾਂ ਹਾਂ ਅਪਰਾਧਿਕ ਪ੍ਰਵਾਸੀ ਵੀ ਹੈਗੇ ਨੇ, ਜਿਹੜਾ ਅਪਰਾਧਿਕ ਬਿਰਤੀ ਵਾਲੇ ਆ।
ਮੈਂ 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 ਉਹੀ ਗੱਲ ਕਹਿ ਰਿਹਾ, ਨਹੀਂ ਅਸੀਂ ਅਪਰਾਧਿਕ ਬਿਰਤੀ ਤੋਂ ਬਾਹਰ ਵੀ ਗੱਲ ਕਰੀ ਹੈ।
ਹਾਂ ਹਾਂ ਹਾਂ
ਅਸੀਂ ਮੰਗ ਕੀਤੀ ਹੈ ਕਿ ਪੰਜਾਬ ਦਾ ਕਿਸਾਨ ਰਾਜਸਥਾਨ ਜ਼ਮੀਨ ਲੈਣੀ ਚਾਹੁੰਦਾ ਨਹੀਂ ਲੈ ਸਕਦਾ, ਉੱਤਰਾਖੰਡ ਜਾਣਾ ਚਾਹੁੰਦਾ ਨਹੀਂ ਲੈ ਸਕਦਾ, ਬਿਹਾਰ 'ਚ ਜਾਣਾ ਚਾਹੁੰਦਾ ਨਹੀਂ ਲੈ ਸਕਦਾ, ਇਧਰਲੇ ਪਾਸੇ ਹਿਮਾਚਲ 'ਚ ਨਹੀਂ ਲੈ ਸਕਦਾ।
ਨਹੀਂ ਲੈ ਸਕਦਾ। ਹਾਂ
ਜਦੋਂ ਭਾਰਤ ਦੇ ਲਗਭਗ ਗਿਆਰਾਂ ਬਾਰਾਂ ਸਟੇਟਾਂ ਨੇ ਜਿਨ੍ਹਾਂ ਨੇ ਇਹ ਰੋਕ ਰੱਖਿਆ ਕਿ ਸਾਡੇ ਜ਼ਮੀਨ ਕੋਈ ਬਾਹਰਲੀ ਸਟੇਟ ਦਾ ਆਦਮੀ ਨਹੀਂ ਲੈ ਸਕਦਾ, ਕਿਉਂ ਭਾਈ ਪੰਜਾਬ 'ਚ ਕਿਉਂ ਨਹੀਂ ਇਹ ਕਾਨੂੰਨ ਲਾਗੂ ਹੁੰਦਾ? ਅਸੀਂ ਇਹ ਮੰਗ ਕਰ ਰਹੇ ਹਾਂ, ਕੋਈ ਕੋਈ ਪਹਿਲੀ ਵਾਰੀ ਨਹੀਂ ਕਰ ਰਹੇ। ਹਾਂ, ਕਿਸੇ ਨੇ ਕੰਮ ਕਰਨਾ ਹੈ। ਤੁਸੀਂ ਮੈਨੂੰ ਐਂ ਦੱਸੋ, ਜਿਹੜੇ ਬੰਦੇ ਦੇ ਦੋ ਆਧਾਰ ਕਾਰਡ ਹੈ, ਉਧਰ ਵੀ ਬਣਿਆ ਤੇ ਇੱਧਰ ਵੀ ਬਣਿਆ, ਉਹ ਹੰਡਰਡ ਪਰਸੈਂਟ ਅਪਰਾਧ ਹੈ।
ਹੂੰ ਉਹ ਵੀ ਅਪਰਾਧ ਨਹੀਂ ਗਾ?
ਜੇਕਰ ਦੋ ਆਧਾਰ ਕਾਰਡਾਂ ਨੂੰ ਵੇਖ ਕੇ ਪ੍ਰਸ਼ਾਸਨ ਤੇ ਸਰਕਾਰ ਉਹਨੂੰ ਮਤਲਬ ਬਰੀ ਕਰ ਦਿੰਦੀ ਹੈ, ਛੱਡ ਦਿੰਦੀ ਹੈ ਵੀ ਜਾ, ਤਾਂ ਪਰਚਾ ਪਰਚਾ ਤਾਂ ਉਸੇ ਤੇ ਬਣਦਾ।
ਉਹ ਤਾਂ ਵੱਡਾ ਅਪਰਾਧ ਕਹਿ ਸਕਦੇ, ਉਹਦੇ 'ਚ ਤਾਂ ਸਜ਼ਾ ਹੋਣੀ ਚਾਹੀਦੀ ਆ, ਉਸੇ ਤੇ ਪਰਚਾ ਬਣਦਾ।
ਇਹਦਾ ਮਤਲਬ ਆ ਸਰਕਾਰ ਦੀ ਇੱਕ ਸਾਜ਼ਿਸ਼ ਦੇ ਤਹਿਤ ਇਹ ਲੋਕਾਂ ਨੂੰ ਆਪਸ ਵਿੱਚ ਲੜਾ ਕੇ ਇੱਕ ਡਰਾਮਾ ਕੀਤਾ ਜਾ ਰਿਹਾ।
ਹੂੰ
ਜਿਹੜਾ ਤੁਸੀਂ ਬੱਚੇ ਵਾਲੀ ਗੱਲ ਕੀਤੀ ਆ, ਮੈਂ ਵੀ ਕਹਿ ਦਿਆਂ, ਕਲੀਅਰ ਕਰ ਦਿਆਂ, ਜਿਸ ਵੇਲੇ ਅੱਜ ਅੱਜ ਆ ਜਿਹੜੇ ਟਰੈਕਟਰ ਚੱਲ ਰਹੇ ਆ ਨਾ, ਮੱਧ ਪ੍ਰਦੇਸ਼ ਦੇ ਕਿਸਾਨਾਂ ਨੇ ਸਾਨੂੰ ਮੈਸੇਜ ਕਨਵੇ ਕੀਤਾ ਹੈ ਜੀ ਕਿ ਅਸੀਂ ਸੱਤਰ ਲੱਖ ਰੁਪਈਆ ਤਿਆਰ ਕੀਤਾ, ਇਕੱਠਾ ਕੀਤਾ, ਕਾਹਦੇ ਲਈ?
ਹੂੰ ਵਾਹ ਜੀ ਵਾਹ,
ਤੇਲ ਦੇਣ ਲਈ। ਇਹਦਾ ਮਤਲਬ ਇਕਜੁੱਟਤਾ ਵੱਧ ਰਹੀ ਹੈ ਨਾ।
ਇਕਜੁੱਟਤਾ ਬਿਲਕੁਲ। ਹਾਂ
ਐਸ ਇਕਜੁੱਟਤਾ ਤੋਂ ਕੇਂਦਰ ਡਰਦਾ ਹੈ, ਐਸ ਇਕਜੁੱਟਤਾ ਤੋਂ ਏਜੰਸੀਆਂ ਡਰਦੀਆਂ ਨੇ।
ਹੂੰ
ਏਜੰਸੀਆਂ ਜਿੱਡਾ ਮਰਜ਼ੀ ਗੰਦਾ ਕੰਮ ਕਿਸੇ ਤੋਂ ਕਰਾ ਸਕਦੀਆਂ ਨੇ, ਉਹਨਾਂ ਨੂੰ ਪਤਾ ਹੈ ਨਾ ਵੀ ਆਹ ਲੈ ਆਹ ਬਹੁਤ ਵੱਡੀ ਲਕੀਰ ਖਿੱਚੀ ਗਈ, ਆ ਆ ਬਹੁਤ ਵੱਡੇ ਲਕੀਰ ਖਿੱਚੀ ਗਈ ਨਾ ਪੰਜਾਬ 'ਚ, ਸਾਰਾ ਦੇਸ਼ ਜੁੱਟ ਇਕਜੁੱਟ ਹੋ ਗਿਆ।
ਜੇ ਦੂਰੀਆਂ ਬਣਾਉਣੀਆਂ ਤੇ ਹੂੰ
ਇਹਨੂੰ ਅਗਰ ਅਸੀਂ ਡੀਰੇਲ ਕਰਨਾ ਹੈ ਤਾਂ ਇਹ ਤੋਂ ਵੱਡੀ ਲਕੀਰ ਖਿੱਚੋ ਜਿਹਦੇ ਨਾਲ ਲੋਕਾਂ ਦੇ ਹਿਰਦੇ ਵਲੂੰਧਰੇ ਜਾਣ, ਔਰ ਉਹ ਹਿਰਦੇ ਵਲੂੰਧਰਨ ਵਾਲਾ ਕੰਮ ਇਹਨਾਂ ਨੇ ਏਜੰਸੀਆਂ ਦੇ ਥਰੂ ਉਹਨਾਂ ਬੰਦੇ ਤੋਂ ਕਰਵਾਇਆ ਹੈ। ਔਰ ਇਹ ਸਰਕਾਰ ਦੀ ਸਾਜ਼ਿਸ਼ ਹੈ, ਨਹੀਂ ਚਾਹੁੰਦੀ ਕਿ ਪੰਜਾਬ, ਹਰਿਆਣਾ, ਰਾਜਸਥਾਨ, ਯੂਪੀ, ਮੱਧ ਪ੍ਰਦੇਸ਼ ਇਕੱਠੇ ਹੋ ਕੇ ਆਉਣ, ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ ਜਦੋਂ ਇਹ ਇਕੱਠੇ ਹੋ ਕੇ ਆਉਂਦੇ ਆ ਉਦੋਂ ਦਿੱਲੀ ਦੀ ਗੋਡੀ ਲੱਗਦੀ ਹੈ।
ਹੂੰ ਹੂੰ
ਇਸ ਕਰਕੇ ਇਹ ਦਿੱਲੀ ਵਾਲੇ ਇੱਕ ਸਾਜ਼ਿਸ਼ਾਂ ਦੇ ਤਹਿਤ ਅਜਿਹੀਆਂ ਘਟਨਾਵਾਂ ਨੂੰ ਜਨਮ ਦਿੰਦੇ ਨੇ, ਜਿਹਦੇ 'ਚ ਇਹ ਚੀਜ਼ਾਂ ਮਤਲਬ ਉਤਪੰਨ ਹੁੰਦੀਆਂ।
ਧੰਨਵਾਦ ਡੱਲੇਵਾਲ ਸਾਹਿਬ ਟਾਈਮ ਦੇਣ ਵਾਸਤੇ। ਸੇਵਾਵਾਂ ਚੱਲ ਰਹੀਆਂ ਵਾ ਪਿੰਡ ਧਰਮਕੋਟ ਪੱਤਣ ਦੇ ਵਿੱਚ ਆ। ਧਰਮਕੋਟ ਪੱਤਣ ਦੇ ਵਿੱਚ ਕਿਸਾਨ ਆਗੂ ਡੱਲੇਵਾਲ ਸਾਹਿਬ ਵੀ ਪਹੁੰਚੇ ਆ, ਉਹਨਾਂ ਦੀ ਜਥੇਬੰਦੀ ਵੀ ਆ। ਉਹ ਨੌਜਵਾਨ ਵੀਰ ਜਿਹੜੇ ਇੱਥੇ ਸੇਵਾਵਾਂ ਕਰ ਰਹੇ, ਖਾਸ ਕਰਕੇ ਡੱਲੇਵਾਲ ਸਾਹਿਬ ਨੇ ਜ਼ਿਕਰ ਕੀਤਾ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਇਹ ਸੇਵਾਵਾਂ ਵਾਸਤੇ ਤਕਰੀਬਨ ਹੀ ਜਿਵੇਂ ਕਿ ਡੱਲੇਵਾਲ ਸਾਹਿਬ ਨੇ ਦੱਸਿਆ ਕਿ ਮਾਝਾ, ਮਾਲਵਾ, ਦੁਆਬਾ, ਪੁਆਧ ਸਾਰੇ ਤਕਰੀਬਨ ਇਕੱਠੇ ਹੋਏ ਤੇ ਨਾਲ N R N R I ਭਾਈਚਾਰਾ ਸਾਡਾ ਇਕੱਠਾ ਹੋਇਆ ਤੇ ਸਾਰਿਆਂ ਨੇ ਵੱਡੇ ਪੱਧਰ ਦੀਆਂ ਸੇਵਾਵਾਂ ਦਿੱਤੀਆਂ। ਤੇ ਇਸ ਟਾਈਮ ਦੇ ਉੱਤੇ ਜੇ ਆਪਾਂ ਡੇਰਾ ਬਾਬਾ ਨਾਨਕ ਦੀ ਗੱਲ ਕਰੀਏ, ਰਮਦਾਸ ਜਾਂ ਬਹੁਤਾਤ ਇਲਾਕਾ ਜਿਹੜਾ ਹੜ੍ਹਾਂ ਦੀ ਮਾਰ ਦੇ ਵਿੱਚ ਆ, ਉੱਥੇ ਜਿੱਥੇ ਸਰਕਾਰਾਂ ਫੇਲ ਹੋਈਆਂ, ਸਰਕਾਰ ਦਾ ਸੈਟੇਲਾਈਟ ਸਿਸਟਮ ਫੇਲ ਹੋਇਆ, ਪਰਾਲੀ ਜ਼ਰੂਰ ਦਿਖਦੀ ਆ, ਪਰ ਇੱਕ ਪਾਸੇ ਜੇ ਗੱਲ ਕਰੀਏ ਇਹ ਟਰੈਕਟਰ ਚੱਲ ਰਹੇ ਆ ਤੇ ਵੱਡੇ ਪੱਧਰ ਦੀਆਂ ਸੇਵਾਵਾਂ ਦੇ ਰਹੇ ਆ। ਡੱਲੇਵਾਲ ਸਾਹਿਬ, ਕੋਸ਼ਿਸ਼ ਕਰਾਂਗੇ ਜਲਦੀ ਇਹਨਾਂ ਮੁੱਦਿਆਂ ਤੇ ਫਿਰ ਗੱਲਬਾਤ ਕਰੀਏ। ਅੱਜ ਵਾਸਤੇ ਧੰਨਵਾਦ ਵੀ ਕਰਦੇ ਹਾਂ, ਗੁਰਫਤਿਹ ਸਾਂਝ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।